ਇਹਨਾਂ ਜੱਟ ਤੋਂ ਤੇ ਫਿਰ ਬਾਕੀ ਜਿਹੜੇ ਨਾ ਰਾਧਾ ਸੁਆਮੀ ਦੀ ਵੋਟ ਬੈਂਕ ਆ ਨਾ, ਜਿਹੜੀ ਆਧਰਮੀ ਆ, ਪਿੰਡਾਂ ਦੀ ਵੋਟ ਜਿਹੜੀ ਆਧਰਮੀ ਆ, ਉਹ ਰਾਧਾ ਸੁਆਮੀ ਦੀ ਕਾਫੀ ਵੋਟ ਆ, ਬਹੁਤ ਬਹੁਤ ਆ।
ਹੂੰ ਹੂੰ ਬਹੁਤ ਹੈ। ਹੂੰ
ਤੇ ਉਹ ਉਹ ਵੀ ਉਹ ਵੀ ਡੈਮੇਜ ਕਰੂਗੀ ਵੀ ਹੁਣ ਇੱਕ ਪਾਸੇ ਜੱਟ ਹੀ ਰਹਿ ਗਏ ਹਨਾ, ਜੱਟ ਵੀ ਡਿਵਾਈਡ ਆ, ਇਹ ਵੀ ਡਿਵਾਈਡ ਹੋ ਜਾਣੇ ਹਨਾ।
ਹੂੰ
ਤੇ ਇਹ ਸੁਲ੍ਹਾ ਕਰਾਉਣ ਦੇ ਵਿੱਚ ਵੀ ਭਾਜਪਾ ਤੇ ਅਕਾਲੀ ਦਲ ਦੀ ਸੁਲ੍ਹਾ ਕਰਾਉਣ ਦੇ ਵੱਡਾ ਰੋਲ ਹੋਊਗਾ ਆਉਣ ਵਾਲੇ ਸਮੇਂ 'ਚ ਰਾਧਾ ਸੁਆਮੀ ਦਾ, ਜੇ ਸੁਲ੍ਹਾ ਹੋਈ ਤਾਂ।
ਹਾਂ, ਪਰ ਦੇਖੋ ਟਾਂਡੀ ਸਾਹਿਬ, ਇੱਕ ਆਪਾਂ ਬੇਨਤੀ ਕਰਦੇ ਨੇ ਵੀ ਜਿੰਨੇ ਸਾਡੇ ਅਸੀਂ ਬਾਹਰ ਆ ਗਏ ਆ, ਸਾਨੂੰ ਕੋਈ ਲੋੜ ਨਹੀਂ ਹੈ ਜੀ, ਪਰ ਜਿੰਨਾ ਪੰਜਾਬ 'ਚ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪਣੇ ਬ੍ਰੇਨ ਨਾਲ ਚੱਲੋ। ਸੰਘਰਸ਼ ਵੀ ਤੁਸੀਂ ਕੀਤਾ, ਹਰ ਪਾਸੇ ਲੜਾਈ ਝਗੜਾ ਵੀ, ਜਦੋਂ ਫਿਰੋਜ਼ਪੁਰ ਮੋਦੀ ਆਉਣ ਲੱਗਾ ਉਦੋਂ ਜੱਟਾਂ ਨੇ ਰੋਕਿਆ, ਇਹਦਾ ਸੈਮੀਨਾਰ ਵੀ ਫਲਾਪ ਕੀਤਾ ਜੱਟਾਂ ਨੇ ਕੀਤਾ, ਉਦੋਂ ਬਾਅਦ ਜਲੰਧਰ ਆਣ ਕੇ ਕਰਕੇ ਗਿਆ। ਤੇ ਇਹ ਜੋ ਜੱਟਾਂ ਨਾਲ ਜਿਹੜੀ ਬੀਜੇਪੀ ਦੀ ਦੁਸ਼ਮਣੀ ਹੈ, ਇਹ ਜੱਟਾਂ ਨੂੰ ਬਹੁਤ ਮਹਿੰਗੀ ਪਵੇਗੀ। ਤੁਹਾਨੂੰ ਉਹਨਾਂ ਨੇ ਸੱਠ ਪਰਸੈਂਟ ਪਾਣੀ ਛੱਡ ਕੇ, ਚਾਲੀ ਪਰਸੈਂਟ ਕੁਦਰਤ ਦਾ ਆਇਆ, ਸੱਠ ਪਰਸੈਂਟ ਬੀਜੇਪੀ ਨੇ ਛੱਡਿਆ, ਕਿਉਂਕਿ ਮੈਂ ਸਾਰਾ ਹਿਸਾਬ ਕਿਤਾਬ ਲਾਇਆ ਸੀਗਾ ਵੀ ਕਿੰਨੇ ਮਿਲੀਲੀਟਰ ਤੇ ਜਿਹੜਾ ਪਾਣੀ ਹੈ ਪੰਜਾਬ 'ਚ ਮੀਂਹ ਪਿਆ, ਕਿੰਨਾ ਹਿਮਾਚਲ 'ਚ ਪਿਆ, ਕਿੱਦਾਂ ਫਲੱਡ ਆਏ, ਕੀ ਕਾਰਨ ਸੀਗਾ। ਉਦੋਂ ਬਾਅਦ ਕੁਝ ਵੀਡੀਓ ਵੀ ਆਈਆਂ। ਸੋ ਇਹਨਾਂ ਨੇ ਤੁਹਾਨੂੰ ਇੱਕ ਹਿੰਟ ਦੇਤਾ ਵੀ ਤੁਹਾਨੂੰ ਰਗੜ ਕੇ ਰੱਖ ਦੇਣਗੇ, ਭੁੱਖੇ ਮਾਰ ਦੇਣਗੇ। ਬੰਦਿਆਂ ਵਾਂਗੂ ਚੱਲੋ, ਤਰੀਕੇ ਨਾਲ ਚੱਲੋ। ਜੇ ਆਪਾਂ ਐਵੇਂ ਹਰ ਗੱਲ ਤੇ ਰੌਲਾ ਰੱਪਾ ਪਾਉਣਾ ਤੇ ਸਿਰਫ ਐਵੇਂ ਨੰਬਰ ਹੀ ਬਣਾਉਣੇ ਆ ਗਾਲਾਂ ਕੱਢ ਕੇ ਵੀ ਮੈਂ ਬੜਾ ਤਕੜਾ, ਮੈਂ ਬੜਾ ਤਕੜਾ, ਉਹਦਾ ਕੋਈ ਫਾਇਦਾ ਨਹੀਂ ਹੈ। ਆਪਣੇ ਆਪ ਨੂੰ ਜੱਟੋ ਹੁਣ ਚੇਂਜ ਹੋ ਜਾਓ, ਤੁਹਾਡੀ ਮੰਜੀ ਠੋਕ ਦੇਣੀ ਇਹਨਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ, ਦੇਖ ਲਿਓ। ਐਮ ਐਸ ਪੀ ਬੰਦ ਕਰ ਦੇਣੀ ਹੈ।
ਹਾਂ, ਮੰਜੀ ਦਾ ਮਤਲਬ ਆਹ ਦੇਖ ਤਾਂ ਜੱਟਾਂ ਦੇ ਨਾਲ ਤਾਂ ਹੁਣ ਚਮਾਰ ਹੀ ਨਹੀਂ ਮਾਨ ਉਹ ਮਤ।
ਹਾਂ ਨਹੀਂ, ਉਹਨੇ ਤਰੀਕੇ ਤਰੀਕੇ ਨਾਲ ਕਰ ਲਿਆ ਸਾਰਾ ਆਪਣੇ ਹੱਥ 'ਚ ਆ। ਜੱਟਾਂ ਤੋਂ ਛੁੱਟ ਉਹਨੇ ਸਾਰੇ ਬੀਜੇਪੀ ਨੇ ਹੱਥ 'ਚ ਕੀਤੇ ਸਿੱਖ, ਜਿੰਨੇ ਸਿੱਖ ਆ ਬੀਜੇਪੀ ਦੇ ਹੱਥ 'ਚ ਹੈ, ਇੱਕ ਜੱਟ ਜ਼ਿਮੀਂਦਾਰ ਨਹੀਂ ਹੈ। ਤੇ ਜੱਟਾਂ ਨੂੰ ਇਹਨਾਂ ਦੀ ਐਮਐਸਪੀ ਬੰਦ ਕਰਕੇ ਕਰ ਦੇਣਗੇ ਸੈੱਟ। ਤੁਹਾਨੂੰ ਪਤਾ ਨਹੀਂ ਇਹਨਾਂ ਨੇ ਇਹ ਅੱਕੇ ਪਏ ਨੇ ਸਹੀ ਮੈਨੇ ਜੱਟਾਂ ਤੋਂ, ਕਿਉਂਕਿ ਇਹ ਇਹ ਵਿਰੋਧ ਬਹੁਤ ਕਰਦੇ ਨੇ ਬਗੈਰ ਗੱਲ ਤੋਂ ਹੀ। ਤੇ ਕਦੀ ਵੋਟਾਂ ਦਾ ਜੀ, ਇਹ ਵੋਟਾਂ ਕਰਕੇ ਸਾਡੀ ਸਪੋਰਟ ਕਰਦੇ ਨੇ। ਜੇ ਦਿਨ ਮਨਾਇਆ ਕੋਈ ਜੱਟਾਂ ਨੇ ਤਾਂ ਰੌਲਾ ਪਾ ਲਿਆ, ਬਾਲ ਦਿਵਸ ਮਨਾ ਲਿਆ। ਇੱਕ ਉਹ ਇੱਥੇ ਹੁਣ ਧੁੰਮਾ ਸਾਹਿਬ ਕੋਈ ਬਣਾ ਰਹੇ ਨੇ, ਦਸਵੇਂ ਪਾਤਸ਼ਾਹ ਦੀ ਧਾਰਮਿਕ ਸੰਸਥਾ ਬਣਾ ਰਹੇ ਨੇ, ਇੱਥੇ ਬੀੜੀ ਪੀਣੀਆਂ ਕੰਮ ਕਰਦੇ ਨੇ, ਫਲਾਨੇ ਕਰਦੇ ਨੇ। ਜੱਟ ਜਿਹੜੇ ਹਰ ਜਗ੍ਹਾ ਤੇ ਰੌਲਾ ਪਾਉਂਦੇ ਨੇ, ਨੌਨਸੈਂਸ। ਮੈਂ ਕਹਾਂਗਾ ਆਪਾਂ ਨੂੰ ਤਰੀਕੇ ਨਾਲ ਚੱਲਣਾ ਪੈਣਾ, ਨਹੀਂ ਤੇ ਮੰਜੀ ਠੋਕ ਦੇਣਗੇ ਹੁਣ ਤੁਹਾਡੀ ਇਹ।
ਹਾਂਜੀ, ਇਹ ਜਿੱਦਾਂ ਹੁਣ ਇਹ ਗੱਲ ਕਹਿ ਰਹੇ ਆ ਚਮਾਰ ਬਈ ਇਹ ਅਕਾਲ ਤਖਤ ਤੇ ਜੱਟ ਭਾਰੂ ਆ, ਜਿੱਦਾਂ ਕਹਿ ਲਓ ਜੱਟਾਂ ਦਾ ਰਾਜ ਆ, ਜਿੱਦਾਂ ਉਹ ਉਹ ਇਸ ਗੱਲ ਨੂੰ ਬਹੁਤ ਮਤਲਬ ਆਹ ਗੱਲ ਚੱਲੀ ਉਹ ਆ, ਜਿੱਦਾਂ ਕਹਿ ਲਓ ਬਈ ਇਹ ਭਗਤ ਰਵਿਦਾਸ ਕਿਉਂ ਕਹਿੰਦੇ ਗੁਰੂ ਗੁਰੂ ਕਹੋ, ਇਹ ਬਹੁਤ ਗੱਲ ਮਤਲਬ ਵੱਡੀ ਗੱਲ ਇਹ ਜਿੱਦਾਂ ਵੀ ਕੰਟਰੋਵਰਸੀ ਬਹੁਤ ਚੱਲੀ ਆ।
ਗੁੱਡ।
ਤੇ ਇੱਥੇ ਵੀ ਵੋਟਾਂ ਜਿੱਦਾਂ ਵੀ ਕਾਫੀ ਜਿੱਦਾਂ ਵੀ ਖਰਾਬ ਹੋਣੀਆਂ, ਜਿੱਦਾਂ ਬਈ ਇਹ ਇਹ ਜਿੱਦਾਂ ਲੋਕ ਜਿਹੜੇ ਨਾ ਗੁਰੂ ਗ੍ਰੰਥ ਸਾਹਿਬ ਤੋਂ ਵੀ ਜਿੱਦਾਂ ਵੀ ਉੱਥੇ ਵੀ ਡੈਮੇਜ ਕਰ ਰਹੇ ਆ ਗੁਰੂ ਗ੍ਰੰਥ ਸਾਹਿਬ ਨੂੰ, ਇਹ ਰਵਿਦਾਸ ਨੂੰ ਮੋਹਰੇ ਕਰ ਰਹੇ ਆ, ਜਿੱਦਾਂ ਕੱਲ੍ਹ ਭਗਤਾਂ ਦੀ ਬਾਣੀ ਆ ਵਿੱਚ ਕਹਿੰਦੇ ਇਹ ਬਾਣੀ ਕਾਹਦੇ ਇੱਦਾਂ ਕਾਹਦੇ ਕਹਿੰਦੇ ਆ, ਉਹ ਏਦਾਂ ਮਤਲਬ ਬਹੁਤ ਉੱਥੇ ਰੌਲਾ ਪਿਆ ਜਿੱਦਾਂ ਵੀ।
ਹੂੰ। ਨਹੀਂ ਦੇਖੋ, ਜੱਟਾਂ ਨੂੰ ਆਪਸ਼ਨ ਦਿੱਤੀ ਹੈ। ਜਦੋਂ ਤੁਹਾਡੇ ਜੱਟਾਂ ਦੇ ਚੱਲ ਕੇ, ਜਦੋਂ ਤੁਹਾਡੇ ਲਾਅ ਡ੍ਰੌਪ ਕੀਤੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬਾਨ ਦੇ ਗੁਰਪੁਰਬ ਤੇ, ਉਹਨੇ ਉਦਣ ਕਹਿਤਾ ਵੀ ਤੁਹਾਡਾ ਜੇ ਤੁਸੀਂ ਚਾਹੁੰਦੇ ਹੋ ਬਾੜੇ ਬਿੱਲ ਨਹੀਂ ਹੈ, ਪਰ ਤੁਸੀਂ ਕਹਿੰਦੇ ਡ੍ਰੌਪ ਕਰ ਦਿੰਦੇ। ਮੁੜ ਕੇ ਤੁਹਾਡੇ ਮਗਰ ਆ ਗਿਆ, ਉਹਨੇ ਕਿਹਾ ਵੀ ਮੈਂ ਕਰਜ਼ਾ ਮਾਫ ਕਰਾਂਗਾ। ਪ੍ਰਕਾਸ਼ ਸਿੰਘ ਬਾਦਲ ਨੇ ਖੁਦ ਬੋਲਿਆ ਵੀ ਤੁਹਾਡਾ ਕਰਜ਼ਾ ਮਾਫ ਹੋ ਜਾਣਾ, ਇਹਨੇ ਬੰਦੀ ਸਿੰਘ ਵੀ ਬਾਹਰ ਛੱਡ ਦੇਣੇ ਸੀ। ਪਰ ਸਾਡੇ ਬੰਦਿਆਂ ਨੂੰ ਜਦੋਂ ਤਾਂ ਅਸੀਂ ਜੱਟਾਂ ਨੇ ਆਪ ਚੀਜ਼ ਆਪਣੇ ਘਰ ਲਈ ਲੈਣੀ ਹੈ, ਫੇਰ ਸਾਨੂੰ ਪਤਾ ਕਿਵੇਂ ਲੈਣੀ ਹੈ। ਪਰ ਜਦੋਂ ਅਸੀਂ ਆਪਣੇ ਸੂਬੇ ਲਈ, ਆਪਣੇ ਲੋਕਾਂ ਲਈ, ਆਪਣੀ ਕੌਮ ਲਈ, ਉਦੋਂ ਸਾਡੇ 'ਚ ਬੱਬਰ ਸ਼ੇਰੀ ਹੈ, ਮਰਦਾਨਗੀ, ਅਸੀਂ ਚੱਕ ਦਿਆਂਗੇ, ਅਸੀਂ ਕੇਅਰ ਨਹੀਂ ਕਰਦੇ, ਪਰਵਾਹ ਨਹੀਂ ਕਰਦੇ। ਤੇ ਜਦੋਂ ਕੱਲੇ ਕੱਲੇ ਨੇ ਲੈਣੀ, ਦੇਖੋ ਕਿਵੇਂ ਗੁਲਾਮੀ ਆਉਂਦੀ ਹੈ। ਸੋ ਇਹ ਇਹ ਕਿਤੇ ਨਾ ਕਿਤੇ ਇਹ ਚੀਜ਼ਾਂ ਗਲਤ ਹੋਈਆਂ। ਇੱਦਾਂ ਨਹੀਂ ਬੰਦੇ ਨੂੰ ਡਿਸਰਿਸਪੈਕਟ ਕਰਨਾ ਚਾਹੀਦਾ ਜਿਵੇਂ ਇਹਨਾਂ ਨੇ ਕੀਤਾ ਹੈਗਾ।
ਹਾਂ, ਬਾਕੀ ਜੇ ਇਹਨਾਂ ਨੂੰ ਲੋੜ ਆ ਵੀ ਜਿੱਦਾਂ ਮੈਂ ਕਹਿੰਦਾ ਵੀ ਇਹ ਅਕਾਲ ਤਖਤ ਤੇ ਇਹ ਨਹੀਂ ਮਤਲਬ ਰਾਜ ਕਰਨਾ ਆ, ਭਾਗ ਕਰਨਾ, ਵੀ ਇਹ ਵੀ ਕਰ ਲੈਣ ਹਨਾ।
ਹਾਂ,
ਇਹ ਜੱਟਾਂ ਦਾ ਥੋੜ੍ਹਾ ਕੱਲਾ ਗੁਰੂ ਆ, ਗੁਰੂ ਗ੍ਰੰਥ ਸਾਹਿਬ ਜੱਟਾਂ ਦਾ ਜਾਂ ਅਕਾਲ ਤਖਤ ਤੇ ਇਹਨਾਂ ਦੀ ਆ ਵੀ ਇਹੀ ਸਾਰਾ ਕੁਛ ਕਰਦੇ ਆ। ਉਹ ਕਹਿੰਦੇ ਜੱਟ ਕਰਦੇ ਆ, ਇਹ ਇਹ ਚਮਾਰ ਗੱਲ ਕਹਿ ਰਹੇ ਆ।
ਉਹ ਤਾਂ ਐਵੇਂ ਐਵੇਂ ਕਹੀ ਜਾਂਦੇ, ਉਹਦਾ ਨਹੀਂ ਕੋਈ ਮਤਲਬ ਹੈਗਾ, ਉਹਦਾ ਕੋਈ ਮਤਲਬ ਨਹੀਂਗਾ।
ਉਹ ਉਹਦਾ ਮਤਲਬ ਮੈਂ ਇਹੀ ਗੱਲ ਕਹਿੰਦਾ ਵੀ ਇਹ ਵੀ ਇਹ ਵੀ ਚੱਕਰ ਵੋਟਾਂ ਦੇ ਵਿੱਚ ਹੀ ਪੈਣਾ ਪੰਜਾਬ ਦੇ ਵਿੱਚ। ਬਾਕੀ ਮੈਂ ਇੱਕ ਹੋਰ ਗੱਲ ਕਰਨੀ ਆ, ਜਿੱਦਾਂ ਮਜੀਠੀਆ ਸਾਹਿਬ ਆਏ ਆ, ਮੁੱਛਾਂ ਨੂੰ ਤਾ ਦਿੰਦੇ ਆ, ਜਿੱਦਾਂ ਕਹਿ ਲਓ ਏਦਾਂ ਏਦਾਂ ਵੋਟਾਂ ਨਹੀਂ ਹਾਸਲ ਹੁੰਦੀਆਂ ਹੁੰਦੀਆਂ।
ਹੂੰ ਹੂੰ
ਇਹ ਤਾਂ ਕੁਛ ਬਦਮਾਸ਼ ਲੋਕ ਤਾਂ ਮਤਲਬ ਲਾਇਕ ਕਰ ਲੈਣਗੇ ਵੀ ਆ ਗਿਆ ਸ਼ੇਰ ਬਾਹਰ ਮੁੱਛਾਂ ਦੇ ਆ ਗਿਆ, ਦੇਖੋ ਮੈਂ ਹੁਣ ਐਂ ਕਰ ਦੂੰਗਾ, ਮੈਂ ਔਂ ਕਰ ਦੂੰਗਾ, ਹਨਾ।
ਹੂੰ ਹੂੰ
ਇਹ ਗੇਮ ਨਹੀਂ ਚੱਲਣੀ ਹੈਗੀ ਇੱਥੋਂ। ਭਗਵੰਤ ਮਾਨ ਨੇ ਜਿੱਤ ਜਾਣਾ ਇੱਥੋਂ ਇਹ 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 ਚੀਜ਼ ਤੋਂ, ਕਿਉਂਕਿ ਉਹ ਕਹਿੰਦਾ ਮੈਂ ਆਮ ਬੰਦਾ ਆ, ਮੈਂ ਆਮ ਮਤਲਬ ਸਾਰਾ ਕੁਛ, ਉਹਦੇ ਕੋਲ ਗੱਲ ਬਹੁਤ ਆ।
ਹੂੰ
ਇੱਥੋਂ ਭਗਵੰਤ ਮਾਨ ਜਿੱਦਾਂ ਕਹਿ ਲਓ ਵੀ ਲੋਕਾਂ ਦਾ ਵਿਚਰਦਾ, ਉਹ ਥੱਲਿਓਂ ਉੱਠਿਆ ਉਹ, ਤੇ ਇੱਥੋਂ ਮਤਲਬ ਉਹ ਤਾਂ ਲੋਕਾਂ ਉਹਨੇ ਹਮਦਰਦੀ ਲੈ ਜਾਣੀ ਆ ਇੱਥੋਂ, ਫਿਰ ਮਜੀਠੀਆ ਸਾਹਿਬ ਇੱਥੋਂ ਗਲਤ ਹੋ ਜਾਣੇ ਆ।
ਹੂੰ ਹੂੰ
ਉਹੀ ਮੈਂ ਗੱਲ ਕਹਿੰਦਾ ਵੀ ਬੜੀ ਸੋਹਣੀ ਲੀਕ ਤੇ ਆਈ ਸੀ ਗੱਡੀ ਹੈਂ, ਗੱਡੀ ਫਿਰ ਹੁਣ ਲੈ ਜਾਣੀ ਆ ਇਹ।
ਤੇ ਲੈ ਗਈ ਹੈ। ਹੂੰ
ਇਹ ਮੇਰੇ ਵਿਚਾਰ ਸੀਗੇ ਪੱਡਾ ਸਾਹਿਬ।
thank you, ਧੰਨਵਾਦ। ਤੁਸੀਂ ਦੇਖੋ।